ਕਿ ਬੀਜੇਪੀ ਦਾ ਦਫ਼ਤਰ ਹੀ ਲੇਹ ਲਦਾਖ ਦੇ ਵਿੱਚ ਕਿਉਂ ਫੂਕਿਆ ਗਿਆ? ਕਿਉਂਕਿ ਉਹਨਾਂ ਲੋਕਾਂ ਦਾ ਬਹੁਤ ਵੱਡਾ ਗੁੱਸਾ, ਬਹੁਤ ਵੱਡਾ ਨਾਰਾਜ਼ਗੀ ਹੈ ਬੀਜੇਪੀ ਦੇ ਨਾਲ। ਉਹ ਮੰਨਦੇ ਨੇ ਕਿ ਬੀਜੇਪੀ ਝੂਠੇ ਵਾਅਦੇ ਕਰਦੀ ਹੈ, ਉਹ ਕਹਿੰਦੇ ਨੇ ਕਿ ਬੀਜੇਪੀ ਗੁੰਮਰਾਹ ਕਰਦੀ ਹੈ, ਉਹ ਕਹਿੰਦੇ ਨੇ ਕਿ ਬੀਜੇਪੀ ਸਾਡੇ ਲਈ ਕੁਝ ਨਹੀਂ ਕਰ ਰਹੀ, ਬੀਜੇਪੀ ਦੀ ਸਰਕਾਰ ਕੇਂਦਰ 'ਚ ਹੈ, ਸੈਂਟਰ 'ਚ ਹੈ। ਤਾਂ ਕਰਕੇ ਉਹ ਕਹਿੰਦੇ ਨੇ ਕਿ ਬੀਜੇਪੀ ਦਾ ਦਫ਼ਤਰ ਉਹਨਾਂ ਨੇ ਫੂਕਿਆ। ਦੇਖੋ, ਹਿੰਸਕ ਇੰਨੇ ਵੱਡੇ ਪੈਮਾਨੇ ਦੇ ਉੱਪਰ ਇਸ ਤਰ੍ਹਾਂ ਦੇ ਅੰਦੋਲਨ ਨੂੰ ਨਹੀਂ ਹੋਣਾ ਚਾਹੀਦਾ। ਵੇਖੋ, ਜਿਸ ਤਰੀਕੇ ਦੇ ਨਾਲ ਸੋਨਮ ਲੜਾਈ ਲੜ ਰਿਹਾ, ਉਹ ਲੜਾਈ ਸਹੀ ਆ ਤੇ ਉਹ ਲੰਬੇ ਦਾਅ ਤੱਕ ਜਾ ਸਕਦੀ ਹੈ, ਉਹ ਜਿੱਤ ਤੱਕ ਵੀ ਪਹੁੰਚ ਸਕਦੀ ਹੈ ਜੋ ਉਹ ਚਾਹੁੰਦੇ ਨੇ। ਪਰ ਬੀਜੇਪੀ ਦੇ ਉੱਪਰ ਜਦ ਆਪਾਂ ਗੱਲ ਕਰਦੇ ਹਾਂ ਤਾਂ ਬੀਜੇਪੀ ਨੇ ਪੂਰੇ ਦੇਸ਼ ਦੇ ਵਿੱਚ ਅਜਿਹੀਆਂ ਕਈ ਗੱਲਾਂ ਕੀਤੀਆਂ ਜਿਨ੍ਹਾਂ ਕਰਕੇ ਲੋਕਾਂ ਨੂੰ ਬੀਜੇਪੀ ਦੇ ਉੱਪਰ ਨਿਰਾਸ਼ਾ ਹੈ, ਨਾਰਾਜ਼ਗੀ ਹੈ। ਵੱਡੇ ਪੱਧਰ ਤੇ ਦੇਸ਼ ਦੇ ਵਿੱਚ ਬੀਜੇਪੀ ਦਾ ਵਿਰੋਧ ਸ਼ੁਰੂ ਹੋ ਚੁੱਕਾ ਹੋਇਆ, ਕਿਉਂਕਿ ਜਦੋਂ ਪਹਿਲੀ ਵਾਰ ਸੈਂਟਰ 'ਚ ਸਰਕਾਰ ਬਣਾਉਣ ਦੇ ਲਈ ਮੋਦੀ ਸਾਹਿਬ ਹੋਰਾਂ ਨੇ ਪ੍ਰਚਾਰ ਕੀਤਾ ਦੋ ਹਜ਼ਾਰ ਚੌਦਾਂ 'ਚ, ਤਾਂ ਉਹਨਾਂ ਨੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਸੀ ਜਿਨ੍ਹਾਂ 'ਚੋਂ ਇੱਕ ਵੀ ਪੂਰੀ ਨਹੀਂ ਹੋਈ। ਤੁਸੀਂ ਦੇਖੋ।